ਸ਼੍ਰੀ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਉਹਨਾਂ ਦੇ ਦਰਸ਼ਨਾਂ ਲਈ ਹਮੇਸ਼ਾ ਸੰਗਤਾਂ ਦੀ ਭੀੜ ਲੱਗੀ ਰਹਿੰਦੀ ਸੀ। ਇੱਕ ਦਿਨ ਲਾਹੌਰ ਦਾ ਰਹਿਣ ਵਾਲਾ ਗੰਗੂ ਸ਼ਾਹ ਨਾਮ ਦਾ ਵਪਾਰੀ ਗੁਰੂ ਜੀ ਦੇ ਦਰਬਾਰ ਵਿੱਚ ਆਇਆ ਤੇ ਗੁਰੂ ਜੀ ਨੂੰ ਪ੍ਰਾਰਥਨਾ ਕਰਨ ਲੱਗਾ ਕਿ ਗੁਰੂ ਜੀ, ਮੇਰਾ ਕੋਈ ਵੀ ਵਪਾਰ ਨਹੀਂ ਚੱਲਦਾ। ਮੈਂ ਬਹੁਤ ਸਾਰੇ ਧੰਦੇ ਸ਼ੁਰੂ ਕਰਕੇ ਵੇਖੇ ਹਨ, ਪਰ ਅੱਜ ਤੱਕ ਮੈਂ ਹਰ ਧੰਦੇ ਵਿੱਚ ਘਾਟਾ ਹੀ ਖਾਧਾ ਹੈ। ਕਿਰਪਾ ਕਰਕੇ ਮੈਨੂੰ ਕੋਈ ਅਜਿਹੀ ਜੁਗਤੀ ਦੱਸੋ ਜਿਸ ਦੇ ਨਾਲ ਮੇਰਾ ਵਪਾਰ ਚੱਲ ਜਾਵੇ ਤੇ ਬਰਕਤ ਵੀ ਬਣੀ ਰਹੇ। ਤਾਂ ਜਵਾਬ ਵਿੱਚ ਗੁਰੂ ਜੀ ਨੇ ਕਿਹਾ, ਗੰਗੂ ਸ਼ਾਹ, ਅੱਜ ਤੋਂ ਬਾਅਦ ਆਪਣੀ ਕਮਾਈ ਦਾ ਦਸਵਾਂ ਹਿੱਸਾ ਕੱਢ ਕੇ ਜ਼ਰੂਰਤਮੰਦਾਂ ਦੀ ਸਹਾਇਤਾ ਲਈ ਖਰਚ ਕਰੀਂ। ਜੇਕਰ ਪਰਮਾਤਮਾ ਨੇ ਚਾਹਿਆ ਤਾਂ ਤੁਹਾਡੇ ਵਪਾਰ ਵਿੱਚ ਬਹੁਤ ਮੁਨਾਫਾ ਹੋਵੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਗੰਗੂ ਸ਼ਾਹ ਨੇ ਬਚਨ ਦਿੱਤਾ ਤੇ ਕਿਹਾ ਕਿ ਮੈਨੂੰ ਤਾਂ ਸਿਰਫ ਤੁਹਾਡਾ ਅਸ਼ੀਰਵਾਦ ਹੀ ਚਾਹੀਦਾ ਹੈ। ਮੈਂ ਅੱਜ ਤੋਂ ਬਾਅਦ ਆਪਣੀ ਕਮਾਈ ਦਾ ਦਸਵੰਧ ਭਲਾਈ ਦੇ ਕੰਮਾਂ ਉੱਤੇ ਖਰਚ ਕਰਾਂਗਾ। ਤਾਂ ਇਹ ਬਚਨ ਦੇ ਕੇ ਗੰਗੂ ਸ਼ਾਹ ਗੁਰੂ ਜੀ ਤੋਂ ਆਗਿਆ ਲੈ ਕੇ ਦਿੱਲੀ ਚਲਾ ਗਿਆ ਤੇ ਉੱਥੇ ਜਾ ਕੇ ਉਸਨੇ ਆਪਣਾ ਵਪਾਰ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਤੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਭਲਾਈ ਦੇ ਕਾਰਜਾਂ ਉੱਪਰ ਲਗਾਉਣ ਲੱਗਾ। ਕੁਝ ਸਮੇਂ ਬਾਅਦ ਹੌਲੀ-ਹੌਲੀ ਗੰਗੂ ਸ਼ਾਹ ਦਾ ਵਪਾਰ ਵਧਣ ਫੁੱਲਣ ਲੱਗਾ ਤੇ ਕੁਝ ਸਮੇਂ ਵਿੱਚ ਹੀ ਗੰਗੂ ਸ਼ਾਹ ਦਾ ਨਾਮ ਵੱਡੇ ਸ਼ਾਹੂਕਾਰਾਂ ਦੀ ਗਿਣਤੀ ਵਿੱਚ ਜਾਣ ਲੱਗਾ। ਗੰਗੂ ਸ਼ਾਹ ਇੰਨਾ ਕੁ ਵੱਡਾ ਵਪਾਰੀ ਬਣ ਚੁੱਕਿਆ ਸੀ ਕਿ ਕਈ ਵਾਰ ਉਸਨੇ ਲਾਹੌਰ ਦੀ ਸਰਕਾਰ ਤੱਕ ਦੀ ਵੀ ਮਦਦ ਕੀਤੀ ਸੀ ਕਿ ਇੰਨੀ ਵੱਡੀ ਸਮਰੱਥਾ ਵਾਲਾ ਵਪਾਰੀ ਜਾਣ ਕੇ ਉਸ ਦਾ ਸਰਕਾਰੀ ਦਰਬਾਰ ਵਿੱਚ ਮਾਣ ਸਨਮਾਨ ਵਧਣ ਲੱਗਾ। ਇੱਕ ਦਿਨ ਇੱਕ ਗਰੀਬ ਜਿਹਾ ਵਿਅਕਤੀ ਗੋਇੰਦਵਾਲ ਸਾਹਿਬ ਪਹੁੰਚਿਆ ਤੇ ਨਿਮਾਣਾ ਜਿਹਾ ਹੋ ਕੇ ਗੁਰੂ ਜੀ ਸਾਹਮਣੇ ਪ੍ਰਾਰਥਨਾ ਕਰਨ ਲੱਗਾ ਕਿ ਗੁਰੂ ਜੀ, ਮੈਂ ਬਹੁਤ ਜ਼ਿਆਦਾ ਆਰਥਿਕ ਤੰਗੀ ਵਿੱਚ ਹਾਂ ਤੇ ਉੱਪਰੋਂ ਮੇਰੀ ਧੀ ਦਾ ਵਿਆਹ ਤੈਅ ਹੋ ਗਿਆ, ਪਰ ਮੇਰੇ ਕੋਲ ਇੰਨੇ ਕੁ ਪੈਸੇ ਨਹੀਂ ਹਨ ਜਿਸ ਨਾਲ ਮੈਂ ਉਸ ਦਾ ਕਾਰਜ ਪੂਰਾ ਕਰ ਸਕਾਂ। ਤਾਂ ਗੁਰੂ ਜੀ ਨੂੰ ਉਸ ਗਰੀਬ ਉੱਤੇ ਦਇਆ ਆਈ ਤੇ ਉਹਨਾਂ ਨੇ ਉਸ ਵਿਅਕਤੀ ਨੂੰ ਇੱਕ ਪੰਜ ਸੌ ਰੁਪਏ ਦਾ ਮਹਾਜਨੀ ਚੈੱਕ ਬਣਾ ਕੇ ਦਿੱਤਾ ਤੇ ਕਿਹਾ, ਇਹ ਚੈੱਕ ਸਾਡੇ ਸਿੱਖ ਗੰਗੂ ਸ਼ਾਹ ਦੇ ਨਾਮ ਦਾ ਹੈ, ਤੁਸੀਂ ਇਸ ਚੈੱਕ ਨੂੰ ਗੰਗੂ ਸ਼ਾਹ ਕੋਲ ਲੈ ਜਾਓ।
ਉਹ ਇਸ ਦੀ ਰਾਸ਼ੀ ਤੁਹਾਨੂੰ ਤੁਰੰਤ ਦੇ ਦੇਗਾ। ਤਾਂ ਗੁਰੂ ਜੀ ਦੀ ਆਗਿਆ ਪਾ ਕੇ ਉਹ ਵਿਅਕਤੀ ਗੰਗੂ ਸ਼ਾਹ ਪਾਸ ਚਲਾ ਗਿਆ। ਪਰ ਗੰਗੂ ਸ਼ਾਹ ਨੇ ਜਦੋਂ ਉਹ ਚੈੱਕ ਦੇਖਿਆ ਤਾਂ ਉਹ ਵਿਚਾਰਾਂ ਵਿੱਚ ਖੋ ਗਿਆ ਤੇ ਸੋਚਣ ਲੱਗਾ ਕਿ ਮੈਨੂੰ ਇਸ ਚੈੱਕ ਦੀ ਰਾਸ਼ੀ ਦੇਣ ਵਿੱਚ ਕੋਈ ਮੁਸ਼ਕਿਲ ਨਹੀਂ ਹੈ, ਪਰ ਜੇਕਰ ਮੈਂ ਅੱਜ ਇਹ ਰੁਪਏ ਇਸ ਸਿੱਖ ਨੂੰ ਦੇ ਦਿੱਤੇ ਤਾਂ ਕੱਲ੍ਹ ਨੂੰ ਗੁਰੂ ਜੀ ਕੋਲ ਕੋਈ ਹੋਰ ਆ ਜਾਵੇਗਾ, ਕਿਉਂਕਿ ਗੁਰੂ ਜੀ ਪਾਸ ਅਜਿਹੇ ਲੋਕਾਂ ਦਾ ਤਨ ਦਾ ਤਨ ਲੱਗਿਆ ਹੀ ਰਹਿੰਦਾ ਹੈ ਤੇ ਫਿਰ ਮੈਂ ਕਿਸ ਕਿਸ ਨੂੰ ਰੁਪਏ ਵੰਡਦਾ ਫਿਰਾਂਗਾ। ਬਸ ਇਸੇ ਵਿਚਾਰਾਂ ਨੂੰ ਲੈ ਕੇ ਗੰਗੂ ਸ਼ਾਹ ਮੁੱਕਰ ਗਿਆ ਕਿ ਭਾਈ ਸਾਹਿਬ, ਮੈਂ ਆਪਣੇ ਸਾਰੇ ਖਾਤੇ ਦੇਖ ਲਏ ਹਨ ਤੇ ਮੇਰੇ ਕੋਲ ਗੁਰੂ ਜੀ ਦਾ ਕੋਈ ਖਾਤਾ ਨਹੀਂ ਹੈ ਤੇ ਮੈਂ ਉਹਨਾਂ ਦਾ ਕੁਝ ਦੇਣਾ ਵੀ ਨਹੀਂ ਹੈ, ਇਸ ਕਰਕੇ ਇਹ ਰਾਸ਼ੀ ਮੈਂ ਤੁਹਾਨੂੰ ਨਹੀਂ ਦੇ ਸਕਦਾ। ਤਾਂ ਸਿੱਖ ਨੇ ਬਹੁਤ ਹੀ ਨਿਮਰਤਾ ਪੂਰਵਕ ਅਗਰਾਹ ਕੀਤਾ ਕਿ ਗੁਰੂ ਜੀ ਮੈਨੂੰ ਕਦੇ ਵੀ ਗਲਤ ਚੈੱਕ ਨਹੀਂ ਦੇ ਸਕਦੇ, ਤੁਸੀਂ ਮੈਨੂੰ ਇੱਥੋਂ ਨਿਰਾਸ਼ ਨਾ ਲੌਟਾਓ, ਕਿਉਂਕਿ ਮੇਰਾ ਇੱਥੋਂ ਨਿਰਾਸ਼ ਪਰਤਣਾ ਗੁਰੂ ਜੀ ਦੀ ਬੇਇੱਜ਼ਤੀ ਦੇ ਸਮਾਨ ਹੈ। ਪਰ ਗੰਗੂ ਸ਼ਾਹ ਮਾਇਆ ਦੇ ਹੰਕਾਰ ਵਿੱਚ ਮਸਤ ਕੁਝ ਸੁਣਨ ਨੂੰ ਤਿਆਰ ਨਹੀਂ ਹੋਇਆ ਤੇ ਸਿੱਖ ਗੁਰੂ ਜੀ ਕੋਲ ਪਰਤ ਆਇਆ ਤੇ ਇਹ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਤਾਂ ਉਹ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਦਾ ਮਨ ਬਹੁਤ ਉਦਾਸ ਹੋਇਆ ਤੇ ਉਹਨਾਂ ਨੇ ਕਿਹਾ ਕਿ ਅੱਛਾ, ਜੇਕਰ ਗੰਗੂ ਸ਼ਾਹ ਦੇ ਖਾਤੇ ਵਿੱਚ ਸਾਡਾ ਨਾਮ ਨਹੀਂ ਆਇਆ ਤਾਂ ਫਿਰ ਅਸੀਂ ਵੀ ਉਹਨਾਂ ਦਾ ਨਾਮ ਆਪਣੇ ਖਾਤੇ ਵਿੱਚੋਂ ਕੱਟ ਦਿੱਤਾ ਹੈ। ਇਹ ਬਚਨ ਬੋਲਣ ਤੋਂ ਬਾਅਦ ਗੁਰੂ ਜੀ ਨੇ ਉਸ ਸਿੱਖ ਨੂੰ ਲੋੜ ਅਨੁਸਾਰ ਪੈਸੇ ਦੇ ਕੇ ਬੜੇ ਹੀ ਪ੍ਰੇਮ ਨਾਲ ਵਿਦਾ ਕੀਤਾ। ਉਧਰ ਦਿੱਲੀ ਵਿੱਚ ਗੰਗੂ ਸ਼ਾਹ ਦੇ ਵਪਾਰ ਵਿੱਚ ਪਹਿਲਾਂ ਦੀ ਤਰ੍ਹਾਂ ਫਿਰ ਤੋਂ ਘਾਟਾ ਪੈਣਾ ਸ਼ੁਰੂ ਹੋ ਗਿਆ ਤੇ ਕੁਝ ਹੀ ਦਿਨਾਂ ਵਿੱਚ ਉਸ ਦਾ ਦਿਵਾਲਾ ਨਿਕਲ ਗਿਆ ਤੇ ਉਹ ਇੰਨਾ ਕੁ ਜ਼ਿਆਦਾ ਕਰਜ਼ਦਾਰ ਹੋ ਗਿਆ ਕਿ ਉਸ ਨੂੰ ਦਿੱਲੀ ਛੱਡ ਕੇ ਭੱਜਣਾ ਪਿਆ। ਪਰ ਜਦੋਂ ਉਸ ਨੂੰ ਲੁਕਣ ਲਈ ਕੋਈ ਟਿਕਾਣਾ ਦਿਖਾਈ ਨਹੀਂ ਦੇ ਰਿਹਾ ਸੀ ਤਾਂ ਅਖੀਰਕਾਰ ਉਹ ਠੋਕਰਾਂ ਖਾਂਦਾ ਹੋਇਆ ਫਿਰ ਤੋਂ ਸ੍ਰੀ ਗੋਬਿੰਦਵਾਲ ਸਾਹਿਬ ਪਹੁੰਚ ਗਿਆ। ਪਰ ਗੁਰੂ ਜੀ ਦੇ ਸਾਹਮਣੇ ਜਾਣ ਦੀ ਉਸ ਦੀ ਹਿੰਮਤ ਨਾ ਹੋਈ ਤੇ ਉਹ ਲੰਗਰਾਂ ਵਿੱਚ ਸੇਵਾ ਕਰਨ ਲੱਗਾ। ਸੇਵਾ ਕਰਦੇ ਕਰਦੇ ਕਈ ਮਹੀਨੇ ਬਤੀਤ ਹੋ ਗਏ, ਪਰ ਇਸ ਵਾਰ ਦੀ ਸੇਵਾ ਨਾਲ ਉਸ ਦੇ ਹੰਕਾਰ ਗਰੂਰ ਦੀ ਮੈਲ ਪੂਰੀ ਤਰ੍ਹਾਂ ਸਾਫ਼ ਹੋ ਗਈ ਤੇ ਉਹ ਬਾਰ-ਬਾਰ ਪਛਤਾਵੇ ਦੀ ਅੱਗ ਵਿੱਚ ਜਲਦਾ ਹੋਇਆ ਹਰ ਵੇਲੇ ਸਤਿਨਾਮ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਰਹਿੰਦਾ।
ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਲੰਗਰਾਂ ਦੀ ਉਸ ਜਗ੍ਹਾ ਉੱਤੇ ਆਏ ਜਿੱਥੇ ਲੰਗਰ ਤਿਆਰ ਹੁੰਦਾ ਸੀ, ਤਾਂ ਇਸ ਸ਼ੁਭ ਮੌਕੇ ਦਾ ਫਾਇਦਾ ਚੱਕ ਕੇ ਗੰਗੂ ਸ਼ਾਹ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਗੁਰੂ ਜੀ ਦੇ ਚਰਨਾਂ ਤੇ ਆਪਣਾ ਨੱਕ ਰਗੜ ਰਗੜ ਕੇ ਆਪਣੀ ਗਲਤੀ ਦੀ ਖਿਮਾ ਮੰਗਣ ਲੱਗਾ, ਤਾਂ ਗੁਰੂ ਜੀ ਨੂੰ ਗੰਗੂ ਸ਼ਾਹ ਦੀ ਹਾਲਤ ਦੇਖ ਕੇ ਉਸ ਉੱਤੇ ਤਰਸ ਆ ਗਿਆ ਤੇ ਉਹਨਾਂ ਨੇ ਉਸ ਨੂੰ ਉੱਪਰ ਉਠਾ ਕੇ ਫਿਰ ਤੋਂ ਆਪਣੇ ਗਲ ਲਾ ਲਿਆ ਤੇ ਕਿਹਾ ਕਿ ਤੂੰ ਮਾਫੀ ਦਾ ਪਾਤਰ ਤਾਂ ਨਹੀਂ ਹੈ, ਪਰ ਤੇਰੀ ਸੇਵਾ ਤੇ ਪਛਤਾਵੇ ਨੇ ਸਾਨੂੰ ਮਜਬੂਰ ਕਰ ਦਿੱਤਾ ਹੈ ਤੇ ਹੁਣ ਤੂੰ ਫਿਰ ਤੋਂ ਵਾਪਸ ਜਾ ਕੇ ਫਿਰ ਤੋਂ ਆਪਣਾ ਵਪਾਰ ਸ਼ੁਰੂ ਕਰ, ਪਰ ਧਰਮ ਕਰਮ ਕਦੀ ਨਾ ਭੁੱਲਣਾ। ਗੁਰੂ ਪਿਆਰਿਓ, ਜੇਕਰ ਤੁਸੀਂ ਕੋਈ ਵੀ ਕਾਰਜ ਕਰਦੇ ਹੋ ਤਾਂ ਆਪਣੀ ਕਮਾਈ ਦਾ ਕੁਝ ਹਿੱਸਾ ਧਾਰਮਿਕ ਕੰਮਾਂ ਉੱਤੇ ਜ਼ਰੂਰ ਖਰਚ ਕਰੋ ਜਾਂ ਫਿਰ ਕਿਸੇ ਜ਼ਰੂਰਤਮੰਦ ਦੀ ਸਹਾਇਤਾ ਕਰੋ, ਤੁਹਾਡੀ ਕਮਾਈ ਵਿੱਚ ਬਰਕਤ ਹੋਵੇਗੀ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।